ਭਾਰਤ pakistan ਸਰਹੱਦ ਤੇ ਜਾਰੀ ਜੰਗਬੰਦੀ ਦੀ ਉਲੰਘਣਾ ਸੰਬੰਧੀ pakistan ਨੇ ਸੰਯੁਕਤ ਰਾਸ਼ਟਰ ਦੇ ਮੁਖੀ ਬਾਨ ਕੀ ਮੂਨ ਨੂੰ ਚਿੱਠੀ ਲਿਖੀ ਹੈ। pakistan ਨੇ ਸੰਯੁਕਤ ਰਾਸ਼ਟਰ ਨੂੰ ਇਲਾਕੇ ਦੇ ਤਾਜ਼ਾ ਸਥਿਤੀ ਬਾਰੇ ਜਾਣੂ ਕਰਵਾਇਆ ਹੈ। ਸੋ ਕਈ ਦਿਨਾਂ ਤੋਂ ਜਾਰੀ ਜੰਗਬੰਦੀ ਦੀ ਉਲੰਘਣਾ ਤੋਂ ਬਾਅਦ ਪੂਰੀ ਸਥਿਤੀ ਦੇ ਵਿੱਚ ਇੱਕ ਨਵਾਂ ਮੋੜ ਵੇਖਣ ਨੂੰ ਮਿਲਿਆ, ਕਿਉਂਕਿ pakistan ਨੇ ਸੰਯੁਕਤ ਰਾਸ਼ਟਰ ਦੇ ਮੁਖੀ ਬਾਨ ਕੀ ਮੂਨ ਨੂੰ ਚਿੱਠੀ ਲਿਖੀ ਹੈ ਤੇ ਚਿੱਠੀ ਦੇ ਵਿੱਚ ਹਾਲਾਤਾਂ ਦੇ ਤਾਜ਼ਾ ਜੋ ਜਾਇਜ਼ਾ ਹੈ ਉਸ ਬਾਰੇ ਜਾਣੂ ਕਰਵਾਇਆ ਗਿਆ ਹੈ। pakistan ਨੇ ਸੰਯੁਕਤ ਰਾਸ਼ਟਰ ਨੂੰ ਇਲਾਕੇ ਦੀ ਤਾਜ਼ਾ ਸਥਿਤੀ ਬਾਰੇ ਜਾਣੂ ਕਰਵਾਇਆ। ਦਰਅਸਲ ਚਿੱਠੀ ਲਿਖੀ ਗਈ ਹੈ pakistan ਵੱਲੋਂ ਅਤੇ ਸੰਯੁਕਤ ਰਾਸ਼ਟਰ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੀ ਸਥਿਤੀ ਇਲਾਕੇ ਦੇ ਵਿੱਚ ਬਣੀ ਹੋਈ ਹੈ। ਤੇ ਦੱਸਣਯੋਗ ਹੈ ਕਿ pakistan ਅਤੇ ਭਾਰਤ ਦੇ ਨਾਗਰਿਕ ਮਾਰੇ ਗਏ ਨੇ, ਕਰੀਬਨ 7 ਨਾਗਰਿਕ ਭਾਰਤ ਦੇ ਮਾਰੇ ਗਏ ਨੇ। ਦਰਅਸਲ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ pakistan ਵੱਲੋਂ। pakistan ਨੇ ਸ਼ੁਰੂਆਤ ਕੀਤੀ ਅਤੇ ceasefire ਦੀ ਉਲੰਘਣਾ ਲਗਾਤਾਰ ਕੀਤੀ ਗਈ। ਉਸ ਤੋਂ ਬਾਅਦ 41 ਘੰਟੇ ਅਜਿਹੀ ਵੀ ਰਹੇ ਜਦੋਂ ਸ਼ਾਂਤੀ ਰਹੀ, ਪਰ 41 ਘੰਟਿਆਂ ਬਾਅਦ ਬੀਤੇ ਦਿਨ ਦੇਖਿਆ ਗਿਆ ਕਿ ਕਿਸ ਤਰ੍ਹਾਂ ਮੁੜ ਤੋਂ ceasefire ਦੀ ਉਲੰਘਣਾ ਜਾਰੀ ਹੋਈ ਤੇ ਹੁਣ pakistan ਨੇ ਬਾਨ ਕੀ ਮੂਨ ਨੂੰ ਚਿੱਠੀ ਲਿਖ ਕੇ ਤਾਜ਼ਾ ਸਥਿਤੀ ਬਾਰੇ ਜਾਣੂ ਕਰਵਾਇਆ ਹੈ। ਪਾਕਿਸਤਾਨੀ ਫੌਜ ਨੇ ਜੰਮੂ ਕਸ਼ਮੀਰ ਦੇ ਆਰਨੀਆ ਅਤੇ ਆਰਐਸ ਪੁਰਾ ਸੈਕਟਰ ਦੇ ਵਿੱਚ ਫਿਰ ਤੋਂ ਜੰਗਬੰਦੀ ਦੀ ਉਲੰਘਣਾ ਕੀਤੀ ਹੈ। ਦਰਅਸਲ 41 ਘੰਟਿਆਂ ਤੱਕ ਸ਼ਾਂਤੀ ਬਣੀ ਰਹੀ ਸੀ, ਪਰ ਮੁੜ ਤੋਂ ਉਲੰਘਣਾ ਬੀਤੇ ਦਿਨ ਹੋਈ। ਪੀਟੀਆਈ ਦੇ ਹਵਾਲੇ ਤੋਂ ਖਬਰ ਹੈ ਕਿ ਪਾਕਿਸਤਾਨੀ ਰੇਂਜਰਸ ਨੇ ਬੀਐਸਐਫ ਦੀਆਂ 15 ਚੈੱਕ ਪੋਸਟਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। ਅਜੇ ਵੀ ਲਗਾਤਾਰ ਫਾਇਰਿੰਗ ਹੋ ਰਹੀ ਹੈ, ਜਿਸ ਦੇ ਵਿੱਚ ਖਾਸਾ ਨੁਕਸਾਨ ਹੋ ਰਿਹਾ ਹੈ। pakistan ਵਾਲੇ ਪਾਸਿਓਂ ਪਿਛਲੇ ਇੱਕ ਹਫ਼ਤੇ ਤੋਂ ਜੰਗਬੰਦੀ ਦੀ ਉਲੰਘਣਾ ਜਾਰੀ ਹੈ। 2 ਦਿਨਾਂ ਤੋਂ ਫਾਇਰਿੰਗ ਘਟੀ ਸੀ, ਪਰ ਫਿਰ ਤੋਂ ਤੜਕਸਾਰ ਤੋਂ ਅੱਜ pakistan ਨੇ ਭਾਰਤੀ ਚੌਂਕੀਆਂ ਨੂੰ ਮੁੜ ਤੋਂ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ ਤੇ pakistan ਨੇ ਹੀ ਹੁਣ ਬਾਨ ਕੀ ਮੂਨ ਨੂੰ ਚਿੱਠੀ ਲਿਖੀ ਹੈ। ਇੱਥੇ ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਸੰਯੁਕਤ ਰਾਸ਼ਟਰ ਨੇ ਇਹ ਸਲਾਹ ਦਿੱਤੀ ਸੀ ਕਿ ਭਾਰਤ ਅਤੇ pakistan ਨੂੰ ਬੈਠ ਕੇ ਮਸਲਾ ਸੁਲਝਾਉਣਾ ਚਾਹੀਦਾ ਹੈ, ਪਰ pakistan ਨੇ ਕਿਹਾ ਸੀ ਕਿ pakistan ਨੇ ਦੋਸਤੀ ਦਾ ਹੱਥ ਵਧਾਇਆ ਸੀ, ਪਰ ਦੁਵੱਲੀ ਗੱਲਬਾਤ ਤੋਂ ਭਾਰਤ ਨੇ ਇਨਕਾਰ ਕੀਤਾ ਸੀ। ਪਰ ceasefire ਦੀ ਉਲੰਘਣਾ ਲਗਾਤਾਰ pakistan ਵੱਲੋਂ ਜਾਰੀ ਹੈ ਤੇ pakistan ਨੇ ਹੀ ਹੁਣ ਚਿੱਠੀ ਲਿਖੀ ਹੈ ਸੰਯੁਕਤ ਰਾਸ਼ਟਰ ਨੂੰ ਅਤੇ ਸਥਿਤੀ ਬਾਰੇ ਜਾਣੂ ਕਰਵਾਇਆ ਹੈ। ਵੱਡੀ ਮੁਸੀਬਤ ਜੋ ਕਿ ਬਣੀ ਹੋਈ ਹੈ, ਸਰਹੱਦੀ ਇਲਾਕਿਆਂ ਦੇ ਵਿੱਚ ਜੋ ਲੋਕ ਰਹਿੰਦੇ ਨੇ ਉਹਨਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਬੰਕਰਾਂ ਦੇ ਵਿੱਚ ਉਹਨਾਂ ਨੂੰ ਲੁੱਕ ਕੇ ਆਪਣੀ ਜ਼ਿੰਦਗੀ ਬਤੀਤ ਕਰਨੀ ਪੈ ਰਹੀ ਹੈ। 7 ਲੋਕ ਭਾਰਤੀ ਨਾਗਰਿਕ 7 ਮਾਰੇ ਗਏ, ਜਿਨ੍ਹਾਂ ਦੇ ਵਿੱਚ ਇੱਕ ਬੱਚਾ ਵੀ ਸ਼ਾਮਲ ਹੈ। ਸੋ ਵੱਡਾ ਨੁਕਸਾਨ ਹੋ ਰਿਹਾ ਹੈ, ਵਿੱਤੀ ਨੁਕਸਾਨ ਵੀ ਹੋ ਰਿਹਾ ਹੈ। ਉਧਰ pakistan ਦੇ ਵਿੱਚ ਵੀ ਕਰੀਬਨ ਦਰਜਨ ਭਰ ਲੋਕਾਂ ਦੀ ਮੌਤ ਹੋਈ ਹੈ ਇਸ ceasefire ਦੀ ਉਲੰਘਣਾ ਦੇ ਵਿੱਚ। ਲਗਾਤਾਰ ceasefire ਦੀ ਉਲੰਘਣਾ ਅਤੇ ਭਾਰਤ pakistan ਦੀ ਸਰਹੱਦ ਦੇ ਉੱਤੇ ਬੇਹੱਦ ਗੰਭੀਰ ਮਾਹੌਲ ਬਣਿਆ ਹੋਇਆ ਹੈ। ਤਣਾਅ ਵਾਲੀ ਸਥਿਤੀ ਅਤੇ ਬਾਨ ਕੀ ਮੂਨ ਨੂੰ ਚਿੱਠੀ ਲਿਖੀ ਹੈ pakistan ਨੇ।